ਜੀ ਨਮਸਕਾਰ ਜੀ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਤੁਹਾਡੇ ਵਾਸਤੇ ਸੂਟ ਲੈ ਕੇ ਆਇਆ, ਬਾਟਮ ਦੇ ਉੱਪਰ ਵਰਕ ਵਾਲੇ ਸੂਟ ਨੇ, ਸਾਰੇ ਕਾਟਨ ਦੇ ਸੂਟ ਨੇ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਬਹੁਤ ਸੋਹਣੇ ਸੋਹਣੇ ਸੂਟ ਨੇ। ਰੇਟ ਵੀ ਸਾਰੀ ਵੀਡੀਓ ਇੱਕੋ ਰੇਟ ਦੀ ਰਹੂਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਔਰ ਜਿਹੜੇ ਨਵੇਂ ਕਸਟਮਰ ਦੇਖ ਰਹੇ ਨੇ ਮੇਰੀ ਵੀਡੀਓ ਨੂੰ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, ਕਾਟਨ ਦਾ ਸੂਟ ਹੈ, ਡਿਜੀਟਲ ਪ੍ਰਿੰਟ ਹੈ ਸਾਰੇ ਦੀ ਸਾਰੀ। ਔਰ ਨਾਲ ਤੁਹਾਨੂੰ ਦੇਖੋ ਮਿਲੂਗੀ ਜੀ, ਬਾਟਮ ਦੇ ਉੱਪਰ ਕਢਾਈ ਮਿਲੂਗੀ ਜੀ। ਕਢਾਈ ਦੇਖੋ ਕਿੱਡੀ ਸ਼ਾਨਦਾਰ ਕਢਾਈ ਆ। ਔਰ ਨਾਲ ਦੁਪੱਟਾ ਮਿਲੂਗਾ ਜੀ ਤੁਹਾਨੂੰ ਪਿਓਰ ਦਾ ਦੁਪੱਟਾ। ਦੁਪੱਟਾ ਪਿਓਰ ਕਹੂੰਗਾ ਨਾ ਤਾਂ ਤੁਹਾਨੂੰ ਪਿਓਰ ਦਾ ਹੀ ਦੁਪੱਟਾ ਮਿਲੂਗਾ, ਕੋਈ ਸਿੰਥੈਟਿਕ ਦੁਪੱਟਾ ਨਹੀਂ ਹੋਊਗਾ ਜੀ। ਆ ਲਓ ਜੀ, ਦੁਪੱਟਾ ਦੇਖੋ ਕਿੱਡਾ ਸੋਹਣਾ ਦੁਪੱਟਾ। ਦੁਪੱਟੇ ਦੇ ਦੋਨੇ ਸਾਈਡ ਦੇ ਉੱਪਰ ਦੇਖੋ ਤੁਹਾਨੂੰ ਡਿਜੀਟਲ ਨਾਲ ਪੱਟੀ ਲੱਗੀ ਹੋਈ ਮਿਲੂਗੀ। ਖੂਬਸੂਰਤ ਪੀਸ ਆ। ਬਸ ਕੁਝ ਨਹੀਂ ਕਰਨਾ, ਸਕਰੀਨਸ਼ਾਟ ਲੈਣਾ, ਲੈ ਕੇ ਮੈਨੂੰ ਭੇਜ ਦੇਣਾ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਪੀਸ ਸਾਰੇ ਜ਼ਬਰਦਸਤ ਨੇ। ਇਹਦੇ ਰੰਗ ਚੈੱਕ ਕਰੋ ਜਰਾ ਹੁਣ ਤੁਸੀਂ। ਕਾਟਨ ਦੇ ਸੂਟ ਨੇ, ਡਿਜੀਟਲ ਪ੍ਰਿੰਟ ਹੈ ਜੀ। ਆ ਲਓ ਜੀ, ਬਾਟਮ ਦੇ ਉੱਪਰ ਕਢਾਈ ਜੀ ਤੇ ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਦੁਪੱਟਾ, ਸਿਰਫ 795 ਰੁਪਏ, courier all over India free। ਆ ਰੱਖੋ ਜੀ, ਰੰਗ ਦੇਖੋ ਕਿੱਡੇ ਸੋਹਣੇ ਰੰਗ ਨੇ। ਸ਼ਰਟ ਮੈਂ ਤੁਹਾਨੂੰ ਖੋਲ ਕੇ ਦਿਖਾਊਂਗਾ। ਬਹੁਤ ਸੋਹਣੇ ਖੂਬਸੂਰਤ ਪੀਸ ਨੇ। 2.5 ਮੀਟਰ ਸ਼ਰਟ ਰਹੂਗੀ ਜੀ ਅਪਰੋਕਸੀਮੇਟਲੀ, ਬਾਟਮ ਮਿਲੂਗੀ ਤੁਹਾਨੂੰ 3 ਮੀਟਰ ਦੀ। ਰੰਗ ਦੇਖੋ ਕਿੱਡੇ ਸੋਹਣੇ ਸੋਹਣੇ ਰੰਗ ਮਿਲਦੇ ਪਏ ਆ ਤੁਹਾਨੂੰ। ਆ ਲਓ ਜੀ, ਨਾਲ ਬਾਟਮ ਦੇ ਉੱਪਰ ਕਢਾਈ ਦੇਖੋ, ਬਰੀਕੀ ਦਾ ਕੰਮ ਕੀਤਾ, ਕੋਈ ਦੂਜਾ ਕੰਮ ਨਹੀਂ। ਬ੍ਰਾਂਡਡ ਪੀਸ ਨੇ, ਰਮੇਸ਼ ਟੈਕਸ ਦੇ ਪੀਸ ਨੇ। ਆ ਲਓ ਜੀ, ਬਾਟਮ ਦਾ ਦੁਪੱਟਾ, ਪਿਓਰ ਦਾ ਦੁਪੱਟਾ। ਰੇਟ ਰਹੂਗਾ ਜੀ ਸਿਰਫ 795 ਰੁਪਏ ਜੀ। ਕੋਈ ਪੀਸ ਛੱਡਣਾ ਨਹੀਂ ਹੈਗਾ ਅੱਜ ਦਾ। ਡਿਜ਼ਾਈਨ ਚੈੱਕ ਕਰੀ ਜਾਓ, ਨਾਲ ਨਾਲ ਸਕਰੀਨਸ਼ਾਟ ਲੈ ਕੇ ਭੇਜੀ ਜਾਓ। ਪੀਸ ਬਹੁਤ ਸੋਹਣੇ ਪੀਸ ਨੇ ਜੀ, ਖੂਬਸੂਰਤ ਪੀਸ ਨੇ। ਕਲਰ ਡਿਜ਼ਾਈਨ ਸਾਰੇ ਚੈੱਕ ਕਰੀ ਜਾਓ ਜੀ। ਆ ਲਓ ਜੀ, ਨਾਲ ਬਾਟਮ ਦੇ ਉੱਪਰ ਵਰਕ ਹੈ ਜੀ, ਨਾਲ ਪਿਓਰ ਦਾ ਮਿਲੂਗਾ ਜੀ ਦੁਪੱਟਾ। ਰੇਟ ਰਹੂਗਾ ਸਿਰਫ ਔਰ ਸਿਰਫ 795 ਰੁਪਏ ਜੀ। ਆ ਲਓ ਜੀ, ਡਿਜੀਟਲ ਪ੍ਰਿੰਟ ਆ ਗਿਆ ਜੀ। ਪੀਸ ਦੇਖੋ ਪਹਿਲਾਂ, ਚੈੱਕ ਕਰੋ ਜਰਾ, ਪ੍ਰਿੰਟ ਦੇਖੋ ਜਰਾ। ਬਾਕੀ ਸਾਰੇ ਕੰਮ ਛੱਡੋ, ਪਹਿਲਾਂ ਪ੍ਰਿੰਟ ਦੇਖੋ, ਚੈੱਕ ਦੇ ਉੱਪਰ ਬਣਿਆ ਹੋਇਆ ਜੀ, ਬਿਲਕੁਲ ਅਲੱਗ ਜਿਹਾ ਸਟਾਈਲ ਆ। ਔਰ ਨਾਲ ਦੇਖੋ ਬਾਟਮ ਦੇ ਉੱਪਰ ਮਿਲੂਗਾ ਜੀ ਵਰਕ। ਔਰ ਦੁਪੱਟਾ ਦਿਖਾਊਂਗਾ ਤੁਹਾਨੂੰ, ਬਹੁਤ ਸੋਹਣਾ ਪਿਓਰ ਦਾ ਮਿਲੂਗਾ ਜੀ ਦੁਪੱਟਾ, ਖੂਬਸੂਰਤ ਦੁਪੱਟਾ। ਰੇਟ ਰਹੂਗਾ ਸਿਰਫ ਔਰ ਸਿਰਫ, ਬਾਟਮ ਤੇ ਕਢਾਈ ਮਿਲੂਗੀ ਜੀ, ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਦੁਪੱਟਾ। ਪੱਟੀ ਲੱਗੀ ਹੋਈ ਹੈ, ਦੇਖੋ ਡਿਜੀਟਲ ਪੱਟੀ ਲੱਗੀ ਹੈ ਟੂ ਸਾਈਡ ਦੇ ਉੱਪਰ। ਝੂਠ ਬੋਲ ਕੇ ਕਦੇ ਚੀਜ਼ ਦਿੱਤੀ ਨਹੀਂ ਤੇ ਨਾ ਹੀ ਕਦੇ ਦੇਣੀ ਹੈ। ਰੇਟ ਰਹੂਗਾ ਸਿਰਫ ਔਰ ਸਿਰਫ 795 ਰੁਪਏ ਜੀ। ਪੀਸ ਦੇਖੋ ਕਿੰਨੇ ਸੋਹਣੇ ਖੂਬਸੂਰਤ ਪੀਸ ਨੇ ਜੀ, ਸਾਰੇ ਕਾਟਨ ਦੇ ਪੀਸ ਨੇ। ਚੈੱਕ ਦੇਖੋ ਕਿੱਡਾ ਸੋਹਣਾ ਪ੍ਰਿੰਟ ਬਣਿਆ ਹੋਇਆ, ਸਿਰਫ ਔਰ ਸਿਰਫ 795 ਰੁਪਏ। ਆ ਲਓ ਜੀ, ਪੀਸ ਦੇਖੋ, ਨਾਲ ਲਓ ਜੀ ਦੁਪੱਟਾ, ਬਾਟਮ ਤੇ ਕਢਾਈ ਆ। ਬਸ ਛੇਤੀ ਛੇਤੀ, ਲੇਟ ਨਹੀਂ ਕਰਨਾ। ਕਲਰ ਡਿਜ਼ਾਈਨ ਸਾਰੇ ਖੂਬਸੂਰਤ ਨੇ ਜੀ। ਆ ਲਓ ਜੀ, ਬਹੁਤ ਸੋਹਣੇ ਪੀਸ ਨੇ ਜੀ, ਖੂਬਸੂਰਤ ਪੀਸ। ਚੈੱਕ ਤੁਸੀਂ ਨਾ ਚੈੱਕ ਨੂੰ ਚੈੱਕ ਕਰੋ ਜਰਾ ਕੁ। ਆ ਲਓ ਨਾ, ਠੀਕ ਹੈ, ਚੈੱਕ ਨੂੰ ਚੈੱਕ ਕਰੋ ਜੀ।
ਬਹੁਤ ਸੋਹਣੇ ਪੀਸ ਨੇ ਜੀ। ਪੀਚ ਕਲਰ ਦੀ ਨਾਲ ਮਿਲੂਗੀ ਜੀ ਬਾਟਮ, ਬਾਟਮ ਦੇ ਉੱਪਰ ਵੀ ਕਢਾਈ, ਨਾਲ ਦੁਪੱਟਾ ਮਿਲੂਗਾ ਜੀ ਤੁਹਾਨੂੰ ਪਿਓਰ ਦਾ ਦੁਪੱਟਾ। ਰੇਟ ਰਹੂਗਾ ਸਿਰਫ ਤੇ ਸਿਰਫ 795 ਰੁਪਏ ਜੀ। ਖੂਬਸੂਰਤ ਪੀਸ, ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਪੀਸ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਆ, ਸਾਰੀ ਡਿਜੀਟਲ ਪ੍ਰਿੰਟ ਹੈਗਾ ਜੀ ਇਹ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਦੁਪੱਟਾ। ਰੇਟ ਰਹੂਗਾ ਸਿਰਫ 795 ਰੁਪਏ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜਰਾ ਕੁ। ਲਵੈਂਡਰ ਸ਼ੇਡ ਹੈ ਜੀ, ਸਾਰੀ ਡਿਜੀਟਲ ਪ੍ਰਿੰਟਿੰਗ ਹੈ, ਬ੍ਰਾਂਡਡ ਆਰਟੀਕਲ ਨੇ ਜੀ ਸਾਰੇ ਦੇ ਸਾਰੇ। ਔਰ ਨਾਲ ਬਾਟਮ ਦੇ ਉੱਪਰ ਦੇਖੋ ਕਢਾਈ, ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈ ਜੀ। ਤੇ ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਹੀ ਦੁਪੱਟਾ, ਪੱਟੀ ਲੱਗੀ ਹੋਈ ਹੈ ਨਾਲ। ਰਮੇਸ਼ ਟੈਕਸ ਦੇ ਪੀਸ ਨੇ, ਖੂਬਸੂਰਤ ਪੀਸ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। 795 ਰੁਪਏ ਜੀ। ਆ ਲਓ ਜੀ, ਸੀ ਗ੍ਰੀਨ ਕਲਰ ਆ ਗਿਆ ਜੀ, ਡਾਰਕ ਸੀ ਗ੍ਰੀਨ ਕਲਰ, ਬਹੁਤ ਸੋਹਣਾ ਕਲਰ ਹੈ ਜੀ। ਪੀਸ ਦੇਖੋ ਕਿੰਨਾ ਸ਼ਾਨਦਾਰ ਹੈ, ਖੂਬਸੂਰਤ ਪੀਸ। ਆ ਲਓ ਜੀ, ਬਾਟਮ ਦੇਖੋ, ਨਾਲ ਦੁਪੱਟਾ ਦੇਖੋ, ਸਾਰੇ ਬਾਟਮ ਵਰਕ ਵਾਲੇ ਸੂਟ ਨੇ। ਰੇਂਜ ਰਹੂਗੀ ਸਿਰਫ ਔਰ ਸਿਰਫ 795 ਰੁਪਏ ਜੀ। ਆ ਲਓ ਜੀ, ਮਹਿੰਦੀ ਕਲਰ ਆ ਗਿਆ ਜੀ, ਪ੍ਰਿੰਟ ਚੈੱਕ ਕਰੋ, ਖੂਬਸੂਰਤ ਪੀਸ। ਲਓ ਜੀ, ਬਾਟਮ ਤੇ ਨਾਲ ਫੁੱਲ ਪਿਓਰ ਦਾ ਹੀ ਦੁਪੱਟਾ। ਦੁਪੱਟਾ ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਛੋਟਾ ਦੁਪੱਟਾ ਨਹੀਂ ਰਹੂਗਾ ਜੀ। ਆ ਲਓ ਜੀ, ਕਲਰ ਦੇਖੋ ਕਿੱਡੇ ਸੋਹਣੇ ਸੋਹਣੇ ਰੰਗ ਆ ਗਏ ਜੀ, ਸਿਰਫ 795 ਰੁਪਏ ਜੀ। ਆ ਲਓ ਜੀ, ਬਾਟਮ ਦੇ ਉੱਪਰ ਵਰਕ ਚੈੱਕ ਕਰੋ, ਕਿੰਨਾ ਸੋਹਣਾ ਵਰਕ ਕੀਤਾ ਹੋਇਆ। ਨਾਲ ਫੁੱਲ ਪਿਓਰ ਦਾ ਮਿਲੂਗਾ ਦੁਪੱਟਾ। ਰੇਂਜ ਰਹੂਗੀ 795 ਰੁਪਏ। ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ ਮੈਂ। ਹਾਂਜੀ, ਲਓ ਜੀ, ਪੀਸ ਆ ਗਿਆ ਜੀ, ਲੈਸ ਵਾਲਾ ਪੀਸ ਆ, ਖੂਬਸੂਰਤ ਪੀਸ। ਪ੍ਰਿੰਟਿੰਗ ਚੈੱਕ ਕਰੋ ਜੀ, ਘੇਰੇ ਦੇ ਉੱਪਰ ਲੈਸ ਦੇਖੋ, ਕਿੱਡੀ ਸੋਹਣੀ ਲੈਸ ਲੱਗੀ ਹੋਈ ਆ। ਨਾਲ ਬਾਟਮ ਦੇ ਉੱਪਰ ਮਿਲੂਗਾ ਜੀ ਤੁਹਾਨੂੰ ਕੰਮ। ਪੀਸ ਦੇਖੋ ਕਿੱਡੇ ਸੋਹਣੇ ਸੋਹਣੇ ਪੀਸ ਨੇ ਜੀ ਸਾਰੇ। ਬਾਟਮ ਵਰਕ, ਲਵੈਂਡਰ ਸ਼ੇਡ ਦਾ ਪੀਸ ਹੈ ਔਰ ਨਾਲ ਕੋਟਾ ਦਾ ਮਿਲੂਗਾ ਜੀ ਦੁਪੱਟਾ। 795 ਰੁਪਏ ਜੀ। ਆ ਲਓ ਜੀ, ਕੋਈ ਵੀ ਦੋ ਸੂਟ ਲਓਗੇ ਨਾ, 750 ਦੇ ਪੈਣੇ ਆ ਪੂਰੀ ਵੀਡੀਓ ਦੇ ਵਿੱਚ। ਆ ਲਓ ਜੀ, ਪੀਸ ਦੇਖੋ, ਚੈੱਕ ਕਰੋ ਜਰਾ ਕੁ। ਦੋ ਸੂਟ 1500 ਰੁਪਏ ਦੇ ਪੈਣਗੇ ਜੀ। ਇੱਕ ਸੂਟ ਮਿਲੂਗਾ ਤੁਹਾਨੂੰ 795 ਦਾ ਤੇ ਦੋ ਸੂਟ ਮਿਲਣਗੇ ਜੀ 1500 ਰੁਪਏ ਦੇ। ਆ ਲਓ ਜੀ, ਖੂਬਸੂਰਤ ਪੀਸ, ਸੀ ਗ੍ਰੀਨ ਕਲਰ ਹੈ ਜੀ। ਬਾਟਮ ਦੇ ਉੱਪਰ ਵਰਕ ਚੈੱਕ ਕਰੋ ਜਰਾ, ਬਹੁਤ ਸੋਹਣਾ ਵਰਕ ਕੀਤਾ ਹੋਇਆ, ਖੂਬਸੂਰਤ ਵਰਕ। ਨਾਲ ਦੁਪੱਟਾ ਮਿਲੂਗਾ ਜੀ, ਕੋਟਾ ਦਾ ਹੀ ਦੁਪੱਟਾ। ਸਿਰਫ 795 ਰੁਪਏ ਜੀ, ਦੋ ਸੂਟ 1500 ਦੇ। ਆ ਲਓ ਜੀ, ਹੌਟ ਪਿੰਕ ਸ਼ੇਡ ਆ ਗਿਆ ਜੀ। ਕਲਰ ਚੈੱਕ ਕਰਦੇ ਜਾਓ, ਨਾਲ ਨਾਲ ਸਕਰੀਨਸ਼ਾਟ ਲੈਂਦੇ ਜਾਓ।
ਬਹੁਤ ਸੋਹਣੇ ਸੂਟ ਹੈ, ਪੀਸ ਦੇਖੋ ਜੀ, ਲੈਸ ਦੇ ਉੱਤੇ ਕੰਮ ਦੇਖੋ ਕਿੰਨਾ ਸ਼ਾਨਦਾਰ ਕੀਤਾ ਹੋਇਆ। ਆ ਲਓ ਜੀ, ਨਾਲ ਬਾਟਮ ਐਮਬ੍ਰੋਇਡਰੀ ਵਾਲੀ ਮਿਲੂਗੀ ਜੀ ਤੁਹਾਨੂੰ ਬਾਟਮ, ਖੂਬਸੂਰਤ ਬਾਟਮ ਜੀ, ਸਿਰਫ 795, ਕੋਟਾ ਦਾ ਦੁਪੱਟਾ। ਦੋ ਸੂਟ ਮਿਲਣਗੇ ਜੀ 1500 ਰੁਪਏ ਦੇ। ਆ ਦੁਪੱਟਾ ਦੇਖੋ ਕਿੱਡਾ ਸੋਹਣਾ ਦੁਪੱਟਾ, ਟਾਈ ਐਂਡ ਡਾਈ ਦਾ ਦੁਪੱਟਾ, ਸਿਰਫ 795। ਕਲਰ ਦੇਖੋ ਕਿੱਡੇ ਸੋਹਣੇ ਸੋਹਣੇ, ਲਾਈਟ ਫਰੋਜ਼ੀ ਕਲਰ ਆ ਗਿਆ ਜੀ। ਆ ਲਓ ਜੀ, ਇੱਕ ਸੂਟ 795 ਦਾ ਜੀ, ਦੋ ਸੂਟ 1500 ਰੁਪਏ ਦੇ। ਆ ਲਓ ਜੀ ਦੁਪੱਟਾ, ਕੋਟਾ ਦਾ ਦੁਪੱਟਾ, ਬਾਟਮ ਵਰਕ ਦੇ ਸੂਟ ਨੇ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ। ਪੀਚ ਕਲਰ ਆ ਗਿਆ ਜੀ, ਪੰਜ ਕਲਰ ਆਏ ਨੇ ਜੀ, ਪੰਜ ਦੇ ਪੰਜੇ ਕਲਰ ਤੁਹਾਨੂੰ ਮੈਂ ਖੋਲ ਕੇ ਦਿਖਾ ਦੇ। ਬਹੁਤ ਸੋਹਣੇ ਸੋਹਣੇ ਪੀਸ ਨੇ ਜੀ। ਆ ਲਓ, ਬਾਟਮ ਦੇ ਉੱਪਰ ਵਰਕ ਦੇਖੋ ਤੇ ਨਾਲ ਦੁਪੱਟਾ ਦੇਖੋ, ਬਹੁਤ ਸੋਹਣਾ ਖੂਬਸੂਰਤ ਦੁਪੱਟਾ। ਰੇਂਜ ਰਹੂਗੀ ਸਿਰਫ 795 ਰੁਪਏ ਜੀ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜਦੇ ਜਾਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਸਿੰਗਲ ਪੀਸ ਬਚਿਆ ਜੀ, ਪੀਸ ਹੈਗਾ ਮਹਿੰਗਾ, ਇਹ ਵੀ ਤੁਹਾਨੂੰ ਅੱਜ ਪਊਗਾ ਜੀ ਸਿਰਫ 795 ਰੁਪਏ ਦਾ ਜੀ। ਆ ਲਓ, ਡਿਜੀਟਲ ਪ੍ਰਿੰਟ ਹੈ ਜੀ। ਆ ਲਓ ਜੀ, ਬਾਟਮ ਦੇ ਉੱਪਰ ਇਹਦੇ ਵਰਕ ਹੈ, ਨਾਲ ਤੁਹਾਨੂੰ ਮਸਲੀਨ ਦਾ ਮਿਲੂਗਾ ਜੀ ਦੁਪੱਟਾ। ਸਿੰਗਲ ਪੀਸ 795 ਰੁਪਏ ਜੀ। ਆ ਲਓ ਜੀ, ਦੇਖੋ ਦੁਪੱਟਾ ਦੇਖੋ, ਬਹੁਤ ਸ਼ਾਨਦਾਰ ਖੂਬਸੂਰਤ ਡਿਜੀਟਲ ਦੁਪੱਟਾ। ਪਰ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆਲ ਓਵਰ ਸੂਟ ਆ ਗਏ ਜੀ, 5 ਮੀਟਰ ਸੂਟ ਜੀ, ਜਿਹੜਾ ਪਹਿਲਾਂ 995 ਰੁਪਏ ਦਾ ਮਿਲਿਆ ਤੁਹਾਨੂੰ ਸੂਟ, ਇਹ ਵੀ ਤੁਹਾਨੂੰ ਪਊਗਾ ਜੀ 795 ਰੁਪਏ। All over 5 metre muslin cotton ਦਾ ਸੂਟ ਹੈ ਜੀ, ਨਾਲ ਪਿਓਰ ਦਾ ਮਿਲੂਗਾ ਜੀ ਦੁਪੱਟਾ। ਪਿਓਰ ਕਹੂੰਗਾ ਨਾ ਤਾਂ ਪਿਓਰ ਦਾ ਹੀ ਦੁਪੱਟਾ ਮਿਲੂਗਾ, ਕੋਈ ਦੂਜਾ ਦੁਪੱਟਾ ਨਹੀਂ ਮਿਲੂਗਾ ਜੀ। ਸਿਰਫ 795 ਰੁਪਏ ਜੀ। ਕਲਰ ਦੇਖੋ, ਇੱਕ ਡਿਜ਼ਾਈਨ ਇਹਦੇ ਵਿੱਚ ਮਿਲੂਗਾ ਜੀ, ਪਰਪਲ ਸ਼ੇਡ ਹੈ ਜੀ। ਪੀਸ ਦੇਖੋ ਕਿੱਡਾ ਸ਼ਾਨਦਾਰ ਮਲਟੀ ਸ਼ੇਡ ਪ੍ਰਿੰਟ ਹੈਗਾ, ਖੂਬਸੂਰਤ ਪੀਸ। ਲਓ ਜੀ, ਬੱਲੇ ਬੱਲੇ ਬੱਲੇ, ਚੱਕ ਤੇ ਫੱਟੇ। ਲਓ ਜੀ, ਪੀਸ ਦੇਖੋ, ਦੁਪੱਟਾ ਕਿੰਨਾ ਸ਼ਾਨਦਾਰ ਦੁਪੱਟਾ ਜੀ। ਇੱਕ ਆਹ ਕਲਰ ਮਿਲੂਗਾ ਜੀ, ਰੈੱਡ ਕਲਰ। ਕੋਈ ਇਸ ਰੇਟ ਦੇ ਵਿੱਚ ਸੂਟ ਨਹੀਂ ਦਊਗਾ, ਮੇਰੀ ਗਾਰੰਟੀ ਆ। ਆ ਲਓ ਜੀ, ਆਲ ਓਵਰ 5 ਮੀਟਰ ਡਿਜੀਟਲ ਜੀ, ਨਾਲ ਪਿਓਰ ਦਾ ਦੁਪੱਟਾ। ਰੇਟ ਰਹੂਗਾ ਸਿਰਫ ਔਰ ਸਿਰਫ 795 ਜੀ। ਦੋ ਸੂਟ 1500 ਰੁਪਏ ਦੇ ਜੀ। ਆ ਲਓ ਜੀ, navy blue colour, single piece, all over 5 metre muslin cotton, pure digital piece ਹੈ ਜੀ ਸਾਰੇ ਦਾ ਸਾਰਾ। ਆਲ ਓਵਰ 5 ਮੀਟਰ, ਨਾਲ ਮਸਲੀਨ ਦਾ ਹੀ ਮਿਲੂਗਾ ਜੀ ਡਿਜੀਟਲ ਦੁਪੱਟਾ। ਸਿਰਫ 795 ਰੁਪਏ ਜੀ। ਦੋ ਸੂਟ 1500 ਰੁਪਏ ਦੇ। ਅੱਜ ਦੀ ਵੀਡੀਓ 'ਚ ਕੋਈ ਵੀ ਦੋ ਸੂਟ ਲਓ, 1500 ਰੁਪਏ ਦੇ ਦੋ ਜੀ। ਦੁਪੱਟਾ ਦੇਖੋ, ਪੂਰਾ ਲੰਬਾ ਚੌੜਾ ਦੁਪੱਟਾ, ਰੇਟ ਰਹੂਗਾ ਸਿਰਫ 795 ਜੀ। ਆ ਲਓ ਜੀ, 995 ਵਾਲਾ ਸੂਟ ਆ, ਇੱਕੋ ਹੀ ਪੀਸ ਬਚਦਾ ਮੇਰੇ ਕੋਲੇ।
ਨੈਕ ਤੇ ਕਢਾਈ ਹੈ ਜੀ, ਕਾਟਨ ਦਾ ਸੂਟ ਆ, ਘੇਰੇ ਤੇ ਵੀ ਕਢਾਈ ਹੈ ਜੀ। ਇਹ ਵੀ ਤੁਹਾਨੂੰ ਅੱਜ ਪਊਗਾ 795 ਦਾ। ਕਾਟਨ ਦੀ ਬਾਟਮ ਹੈ ਜੀ, ਨਾਲ ਕੋਟਾ ਦਾ ਡਿਜੀਟਲ ਦੁਪੱਟਾ। ਦੁਪੱਟਾ ਤੁਹਾਨੂੰ ਮੈਂ ਖੋਲ੍ਹ ਕੇ ਦਿਖਾਉਣਾ। ਆ ਲਓ ਜੀ ਦੁਪੱਟਾ, ਇਹ ਵੀ ਅੱਜ ਮਿਲੂਗਾ ਜੀ 795 ਜੀ। ਆ ਲਓ ਜੀ, ਪਿਓਰ ਦੁਪੱਟੇ ਨਾਲ ਹੱਥ ਦਾ ਕੰਮ ਕੀਤਾ ਹੋਇਆ ਜੀ, hand work, pure cotton, digital printing ਹੈ ਜੀ ਸਾਰੀ ਦੀ ਸਾਰੀ। ਵਰਕ ਚੈੱਕ ਕਰਾ ਦਿਓ ਜੀ ਸਾਰਾ। ਨੈਕਲਾਈਨ ਵੀ ਬਣਿਆ ਹੋਇਆ ਨਾਲ ਹੈ ਜੀ, ਨਾਲ ਹੈਂਡ ਦਾ ਕੰਮ ਕੀਤਾ ਹੋਇਆ। ਪਲੇਨ ਮਿਲੂਗੀ ਬਾਟਮ, ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਆ। ਆ ਲਓ ਜੀ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ ਜੀ। ਇਹ ਵੀ ਤੁਹਾਨੂੰ ਮਿਲੂਗਾ ਜੀ 795 ਰੁਪਏ ਜੀ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ, ਪੂਰਾ ਲੰਬਾ ਚੌੜਾ ਫੁੱਲ ਪਿਓਰ ਦਾ ਦੁਪੱਟਾ, ਸਿਰਫ 795 ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ, ਤਿੰਨੇ ਪੀਸ ਬਚੇ ਆ ਮੇਰੇ ਕੋਲੇ। ਆ ਲਓ ਜੀ, ਪ੍ਰਿੰਟਿੰਗ ਚੈੱਕ ਕਰ ਲਓ ਪਹਿਲਾਂ ਤਾਂ, ਖੂਬਸੂਰਤ ਪ੍ਰਿੰਟਿੰਗ ਹੈ ਜੀ। ਪੀਸ ਦੇਖੋ ਕਿੱਡਾ ਸ਼ਾਨਦਾਰ, ਰੇਟ ਰਹੂਗਾ ਸਿਰਫ ਔਰ ਸਿਰਫ 795 ਰੁਪਏ ਜੀ। ਆ ਲਓ ਜੀ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ ਜੀ, ਡਿਜੀਟਲ ਪ੍ਰਿੰਟਿੰਗ ਹੈ ਜੀ ਦੁਪੱਟੇ ਦੇ ਉੱਪਰ ਸਾਰੀ, ਪੂਰਾ ਲੰਬਾ ਚੌੜਾ ਦੁਪੱਟਾ, ਸਿਰਫ 795 ਜੀ। ਤੁਹਾਨੂੰ ਪਿਓਰ ਦੁਪੱਟੇ ਨਾਲ ਨਾ ਕੋਈ ਵੀ ਇਸ ਰੇਟ ਦੇ ਵਿੱਚ ਸੂਟ ਨਹੀਂ ਦਊਗਾ, ਮੇਰੀ ਗਾਰੰਟੀ ਆ। ਆ ਲਓ ਜੀ ਪੀਸ ਦੇਖੋ ਜਰਾ, ਪ੍ਰਿੰਟਿੰਗ ਚੈੱਕ ਕਰੋ, ਇੰਗਲਿਸ਼ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ, ਹੱਥ ਦਾ ਕੰਮ ਕੀਤਾ ਹੋਇਆ ਆ। ਉੱਪਰ ਵੀ ਸਾਰਾ ਦੇਖੋ ਨਾਲ ਹੱਥ ਦਾ ਕੰਮ ਕੀਤਾ ਹੋਇਆ। ਨੈਕਲਾਈਨ ਵੀ ਬਹੁਤ ਸ਼ਾਨਦਾਰ ਬਣਿਆ ਹੋਇਆ, ਬਲੈਕ ਕਲਰ ਦੀ ਬਾਟਮ ਹੈ ਤੇ ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਦੁਪੱਟਾ, ਖੂਬਸੂਰਤ ਪੀਸ, 795 ਰੁਪਏ ਜੀ। ਦੋ ਸੂਟ 1500 ਰੁਪਏ ਦੇ। ਜਲਦ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।